ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦੀ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਆਪਾਂ ਕੀ ਗੱਲ ਕਰੀਏ? ਗੱਲਾਂ ਤਾਂ ਬਹੁਤ ਨੇ ਕਰਨ ਨੂੰ, ਪਰ ਕਈ ਲੋਕ ਨਵੇਂ ਹੀ ਉੱਠਦੇ ਨੇ, ਹਨਾ। ਜਿਵੇਂ ਕਹਿੰਦੇ ਨਾ ਤਿੰਨਾਂ 'ਚ, ਨਾ ਤੇਰਾਂ 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ। ਜਿਵੇਂ ਕਹਿੰਦੇ ਤੂੰ ਕੌਣ, ਉਹ ਕਹਿੰਦਾ ਮੈਂ ਖਾਮ ਖਾ, ਵੀ ਆ ਕੇ ਪੰਗਾ ਲੈ ਲੈਣਾ, ਹਨਾ। ਵੀ ਥੋੜ੍ਹਾ ਜਿਹਾ ਆਪਦੀ ਔਕਾਤ ਦੇ ਵਿੱਚ ਰਿਹਾ ਕਰੋ। ਮੈਂ ਸ਼ੁਰੂ 'ਚੋਂ ਕਹਿ ਦਿੰਦੀ ਹਾਂ ਵੀਡੀਓ ਦੇ ਵਿੱਚ, ਕਾਹਨੂੰ ਤੁਸੀਂ ਅੱਗੇ ਤੱਕ ਜਾ ਕੇ ਖੇਚਲਾ ਕਰੋਗੇ? ਜੇ ਮੈਂ ਤੁਹਾਨੂੰ ਪਸੰਦ ਨਹੀਂ ਨਾ ਹੈਗੀ, ਇੱਥੇ ਵੀਡੀਓ ਛੱਡੋ ਐਂਡ ਭਾਜੋ, ਠੀਕ ਆ। ਜਿਹੜਾ ਮੇਰਾ ਚੈਨਲ ਆ ਉਹ ਮੇਰੇ ਵਾਸਤੇ ਆ ਤੇ ਮੇਰੇ ਆਪਦੇ ਭੈਣਾਂ ਭਰਾਵਾਂ ਵਾਸਤੇ ਆ ਜਿਹੜੇ ਮੈਨੂੰ ਪਿਆਰ ਕਰਦੇ ਆ, ਠੀਕ ਆ। ਤੇ ਜਿਹੜੇ ਮੈਨੂੰ ਨਫ਼ਰਤ ਕਰਦੇ ਆ ਉਹਨਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਇੱਥੇ ਤੱਕ ਆਉਣ ਦਾ ਹੈ। ਨਾਲੇ ਤਾਂ ਤੁਸੀਂ ਆਉਂਦੇ ਹੋ, ਕਸ਼ਟ ਕਰਦੇ ਹੋ। ਦੇਖੋ, ਮੈਂ ਕਮੈਂਟਾਂ ਬਾਰੇ ਗੱਲ ਕਰੀ ਆ ਵੀਡੀਓ ਦੇ ਵਿੱਚ ਵੀ ਆ ਕੇ ਕਮੈਂਟ ਨਾ ਕਰਿਆ ਕਰ। ਇੱਕ ਹੋਰ ਆਈ ਚਗਲ, ਉਹ ਕਮੈਂਟ ਕਰ ਗਈ ਹੈ, ਮੈਨੂੰ ਪਤਾ ਤੂੰ ਕੀ ਭਾਲਦੀ ਆ, ਆ ਜਾ ਤੈਨੂੰ ਦਵਾਂ, ਆ ਜਾ ਤੈਨੂੰ ਦਵਾਂ, ਤੂੰ ਕੀ ਭਾਲਦੀ ਆ, ਠੀਕ ਆ। ਪੱਕਾ ਜਾਂ ਤਾਂ ਤੂੰ ਕਿਸੇ ਨੂੰ ਲੁੱਟ ਕੇ ਬਣੀ ਹੋਈ ਆ, ਹਨਾ, ਜਾਂ ਤੈਨੂੰ ਬੈਠੀ ਬਿਠਾਈ ਨੂੰ ਮਿਲ ਗਿਆ। ਤੈਨੂੰ ਜ਼ਿੰਦਗੀ ਦਾ ਸਟਰਗਲ ਕੀ ਪਤਾ ਵੀ ਕੀ ਹੁੰਦਾ ਹੈ। ਤੇਰੇ ਵਰਗੀਆਂ ਦਾ ਜਿਵੇਂ ਕਹਿੰਦੇ ਕਰਜ਼ਾ ਚੱਕ ਚੱਕ ਤੁਸੀਂ ਕੱਪੜੇ ਸਮਾਈ ਜਾਂਦੇ ਹੋ, ਕਰਜ਼ਾ ਚੱਕ ਚੱਕ ਤੁਸੀਂ ਉਹ ਕੁਛ ਕਰੀ ਜਾਂਦੇ ਹੋ। ਇੱਥੇ ਹੱਥੀਂ ਕਮਾਉਂਦੇ ਵੀ ਆ ਤਾਂ ਵੀ ਨਹੀਂ ਕਦੇ ਉਹ ਚੀਜ਼ਾਂ ਆਪਣੇ ਸ਼ੌਂਕ ਹੀ ਮਾਰ ਲਏ ਵੀ ਨਾ ਬੱਚੇ ਪਾਲਣੇ ਨੇ, ਪੜ੍ਹਾਉਣੇ ਨੇ। ਤੂੰ ਆ ਕੇ ਮੇਰੇ ਤੇ ਆ ਕੇ ਕਮੈਂਟ ਕਰਦੀ ਆ ਨਾ, ਆਪਦੇ ਘਰ ਵੱਲ ਦੇਖ। ਜਿਹੜੀ ਅੱਗ ਦੀ ਤੂੰ ਗੱਲ ਕਰਦੀ ਆ, ਵਾਹਿਗੁਰੂ ਸੱਚਾ ਪਾਤਸ਼ਾਹ ਮੇਰੀ ਤਾਂ ਅਰਦਾਸ ਆ, ਹੇ ਬਾਬਾ ਸਿੱਧੇ ਭੂਆ ਸਤੀ, ਉਹ ਅੱਗ ਬਸ ਜਿਵੇਂ ਕਹਿੰਦੇ 24 ਘੰਟੇ ਦੇ ਅੰਦਰ ਅੰਦਰ ਉਹਦੇ ਘਰੇ ਵਾੜ ਦੇ, ਘਰੇ ਵੀ ਸਿਖਰ ਅੰਦਰ ਪੇਟੀਆਂ ਵਾਲੇ ਤੱਕ ਵਾੜ ਦੀ, ਵੀ ਉੱਥੋਂ ਇੱਕ ਸੁੰਨ ਪੈਂਦੇ ਆਉਣ। ਵਾਹਿਗੁਰੂ ਸੱਚਾ ਪਾਤਸ਼ਾਹ ਮੇਰੀ ਇੰਨੀ ਕੁ ਸੁਣ ਲਈ, ਅੱਲ ਕਰਤੀ ਅਰਦਾਸ। ਐਵੇਂ ਨਹੀਂ ਕਿਸੇ ਨੂੰ ਦੁਖੀ ਕਰੀਦਾ ਹੁੰਦਾ, ਠੀਕ ਆ। ਕਦੇ ਤੂੰ ਕੁਛ ਬੋਲਦੀ ਆ ਵੀਡੀਓ 'ਚ ਆ ਕੇ, ਕਦੇ ਤੂੰ ਕੁਛ ਬੋਲਦੀ ਆ ਕਮੈਂਟ 'ਤੇ ਆ ਕੇ। ਇਹ ਉਹਦੀ ਨਹੀਂ ਗੱਲ ਕਰਦੀ ਜਿਹਦੀ ਮੈਂ ਕੱਲ੍ਹ ਗੱਲ ਕਰੀ ਸੀਗੀ। ਇਹ ਅੱਜ ਇੱਕ ਨਵੀਂ ਉੱਠੀ ਆ, ਜਿਵੇਂ ਕਹਿੰਦੇ ਨਵੀਂ ਨਵੀਂ ਲੀਰ, ਤੈਨੂੰ ਇਹ ਕਿਹਾ, ਠੀਕ ਆ। ਲੀਰ ਆ ਮੇਰੇ ਭਾ ਦਾ, ਤੁਸੀਂ ਲੀਰ ਆ, ਮੈਨੂੰ ਪਤਾ ਤੂੰ ਕੀ ਭਾਲਦੀ ਆ। ਦਵਾਂ ਤੈਨੂੰ ਉਹੀ। ਥੋੜ੍ਹਾ ਜਿਹਾ ਗੱਲੋਂ ਹੱਥ ਮਾਰ ਲਈਦਾ ਹੁੰਦਾ, ਨਹੀਂ ਕਿਸੇ ਨੂੰ ਆ ਕੇ ਤੰਗ ਕਰੀਦਾ ਹੁੰਦਾ। ਐਵੇਂ ਨਹੀਂ ਜੱਗ 'ਤੇ ਕੋਈ ਵੀ ਬੰਦਾ ਆਇਆ, ਉਹਨੂੰ ਵਾਹਿਗੁਰੂ ਨੇ, ਅਕਾਲ ਪੁਰਖ ਨੇ ਬਣਾ ਕੇ ਭੇਜਿਆ ਆਪਦੇ ਆਪਦੇ ਕੰਮਾਂ ਵਾਸਤੇ, ਠੀਕ ਆ। ਜੇ ਕੋਈ ਕਿਸੇ ਨਾਲ ਲੜਦਾ ਜਾਂ ਕਿਸੇ ਨਾਲ ਕੋਈ ਗੱਲਬਾਤ ਆ, ਉਹ ਕੋਈ ਗੱਲਬਾਤ ਹੁੰਦੀ ਆ, ਅਗਲਾ ਤਾਂ ਬੋਲਦਾ। ਮੈਨੂੰ ਰੋਜ਼ ਵੀਡੀਓ 'ਤੇ ਆ ਕੇ ਗਲਤ ਕਮੈਂਟ ਕਰਨੇ, ਗਲਤ ਕਮੈਂਟ ਕਰਨੇ, ਫਿਰ ਮੈਂ ਕਿੰਨਾ ਕੁ ਟਾਈਮ ਬੰਦਾ ਚੁੱਪ ਰਹਿ ਲੂਗਾ? ਹੁਣ ਤੇਰਾ ਤਾਂ ਮੈਂ ਜਦੇ ਹੀ ਮੈਂ ਕਿਹਾ ਨਾਲ ਦੀ ਨਾਲ ਇਹਦਾ ਮੂੰਹ ਬੰਦ ਕਰੋ, ਵੀ ਨਾਲ ਦੀ ਨਾਲ ਹੀ ਇਹਦਾ ਮੂੰਹ ਬੰਦ ਕਰ ਦਿੰਦੇ ਆ ਵੀ ਠੀਕ ਰਹੂਗਾ, ਨਹੀਂ ਅੱਗੇ ਜਾ ਕੇ ਕੋਈ ਵੀ ਚੀਜ਼ ਆ ਫਿਰ ਉਹ ਤੰਗ ਕਰਦੀ ਆ, ਠੀਕ ਆ। ਮੈਨੂੰ ਤਾਂ ਕੱਲ੍ਹ ਦੀ ਖਾਧੀ ਹੋਈ ਮੱਠੀ ਨਹੀਂ ਹਜਮ ਆਈ ਹੈਗੀ ਆ। 2 ਵੱਜ ਗਏ ਹਾਲੇ ਵੀ ਹੁਣ ਭਾਂਡੇ ਧੋਣੇ ਆ, ਨਾ ਮੈਂ ਕੁਛ ਖਾਧਾ ਪੀਤਾ। ਉੱਠੀ ਮੈਂ ਦਵਾਈ ਲੈ ਕੇ ਪੈ ਗਈ ਸੀਗੀ, ਜਾਂ ਹੁਣ ਉੱਠੀ ਅੱਖ ਖੁੱਲੀ ਤਾਂ ਉਹਦਾ ਇੱਕ ਲੀਰ ਜੀ ਦਾ ਕਮੈਂਟ ਆਇਆ ਹੋਇਆ। ਲੈ ਐਂ ਨਹੀਂ ਕਿਸੇ ਨੂੰ ਤੰਗ ਕਰੀਦਾ ਹੁੰਦਾ। ਤੁਹਾਨੂੰ ਕੀ ਪਤਾ ਮੇਰੇ ਬਾਰੇ? ਤੁਸੀਂ ਮੈਨੂੰ ਜਾਣਦੇ ਹੋ ਸੋਸ਼ਲ ਮੀਡੀਆ ਤੇ? ਪਹਿਲੀ ਗੱਲ ਤੂੰ ਮੇਰੀ ਵੀਡੀਓ ਨਾ ਦੇਖ, ਪਹਿਲੀ ਗੱਲ ਤਾਂ ਤੂੰ ਮੇਰੀ ਵੀਡੀਓ ਹੀ ਨਾ ਦੇਖ, ਠੀਕ ਆ।
ਜੇ ਕੋਈ ਦੋ ਅੱਖਰ ਆਉਂਦੇ ਨੇ ਤੁਹਾਨੂੰ, ਚੈਨਲ ਚਲਾਉਣਾ ਆਉਂਦਾ ਜਾਂ ਤੁਹਾਨੂੰ ਕੋਈ ਕਮੈਂਟ ਲਿਖਣਾ ਆਉਂਦਾ, ਉਹ ਆਪਦੇ ਤੱਕ ਰੱਖਿਆ ਕਰੋ, ਮੇਰੇ ਤੱਕ ਨਹੀਂ ਆ ਕੇ ਵੰਡਣਾ ਤੁਸੀਂ, ਠੀਕ ਆ? ਮੈਨੂੰ ਨਹੀਂ ਇਹ ਚੀਜ਼ਾਂ ਵਧੀਆ ਲੱਗਦੀਆਂ। ਤੂੰ ਮੇਰੇ ਨਾਲ ਆ ਕੇ ਬੈਠ, ਨੰਬਰ ਚੱਕ ਮੇਰਾ ਹੈ, ਮੇਰੀ ਇੰਸਟਾਗ੍ਰਾਮ ਆਈਡੀ ਤੇ ਆ ਕੇ ਗੱਲ ਕਰ ਮੇਰੇ ਨਾਲ ਜੇ ਤੈਨੂੰ ਕੋਈ ਵੱਧ ਬਾਧ ਘਾਟ ਆ। ਹਰੇਕ ਘਰ 'ਚ ਕਹਿੰਦੀ ਅੱਗ ਆ, ਹਰੇਕ ਘਰ 'ਚ ਅੱਗ ਆ, ਸੋਸ਼ਲ ਮੀਡੀਆ ਤੇ ਨਹੀਂ ਪਾਈ ਦੀ, ਮੈਂ ਤਾਂ ਪਾਉਂਗੀ। ਐਂ ਤਾਂ ਫਿਰ ਸੋਸ਼ਲ ਮੀਡੀਆ ਤੇ ਕੁਛ ਵੀ ਨਾ ਪਾਵੇ ਕੋਈ। ਬਹੁਤ ਦੁਨੀਆ ਤੇ ਬਥੇਰੀਆਂ ਲੜਾਈਆਂ ਨੇ, ਉੱਥੇ ਜਾ ਕੇ ਪੰਗਾ ਲੈ ਲਓ। ਤੁਹਾਨੂੰ ਮੈਂ ਹੀ ਦੇਣੀ ਆ। ਤੁਸੀਂ ਮੇਰੀ ਵੀਡੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਿਉਂ ਕੀਤਾ ਹੋਇਆ? ਕਦੇ ਤਾਂ ਤੁਸੀਂ ਆ ਕੇ ਮਿੰਨਤਾਂ ਕਰਦੇ ਹੋ ਵੀ ਭੈਣੇ, ਅਸੀਂ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਤੁਸੀਂ ਸਾਡੇ ਨੂੰ ਕਰ ਲਓ। ਮੈਂ ਤਾਂ ਉਹੀ ਨਹੀਂ ਕਰਦੀ, ਮੈਂ ਤਾਂ ਉਹੀ ਨਹੀਂ ਕਰਦੀ। ਮੈਂ ਕਿਉਂ ਕਰਾਂ? ਦੇਣਾ ਤੁਹਾਡਾ ਕੁਛ ਮੈਂ? ਚੈਨਲ ਬਣਾਉਂਦਾ ਬੰਦਾ ਆਪਦੇ ਕਰਕੇ ਬਣਾਉਂਦਾ। ਤੁਸੀਂ ਚੈਨਲ ਤੇ ਉਹ ਚੀਜ਼ ਕ੍ਰੀਏਟ ਕਰੋ ਜਿਹੜੀ ਤੁਹਾਡੀ ਕੋਈ ਲੋਕ ਦੇਖਣਾ ਚਾਹੁੰਦੇ ਆ। ਮੇਰਾ ਦੁੱਖ ਦਰਦ, ਮੇਰੀ ਦੁਨੀਆ, ਜਿਹੜੀ ਮੇਰੇ ਨਾਲ ਜੁੜੇ ਹੋਏ ਨੇ ਭੈਣ ਭਰਾ, ਉਹ ਮੇਰਾ ਦੇਖਣਾ ਚਾਹੁੰਦੇ ਨੇ, ਜਾਂ ਤੂੰ ਵੀ ਦੇਖਣਾ ਚਾਹੁੰਦੀ ਆ ਤਾਂ ਤੂੰ ਮੇਰੀ ਵੀਡੀਓ ਤੇ ਕਲਿੱਕ ਕਰਿਆ। ਤੇ ਮੇਰੇ ਚੈਨਲ ਨੂੰ ਅੱਜ ਹੀ ਅਨਸਬਸਕ੍ਰਾਈਬ ਕਰ ਦੇ, ਠੀਕ ਆ? ਕਿਤੇ ਵਾਧੂ ਤੂੰ ਐਵੇਂ ਭੁਲੇਖੇ 'ਚ ਹੋਵੇਂਗੀ, ਜਿਹੜੀ ਚੀਜ਼ ਤੂੰ ਭਾਲਦੀ ਆ ਮੈਂ ਤੈਨੂੰ ਉਹ ਦਊਂ। ਆ ਜਾ, ਤੈਨੂੰ ਦਵਾਂ। ਤੈਨੂੰ ਕਿਤੇ ਲੱਗਦਾ ਵੀ ਕਿਤੇ ਦੂਈ ਨੇ ਚੈਨਲ ਚਲਾ ਲਿਆ ਵੀ ਤੂੰ ਵੀ ਚਲਾ ਲੇਂਗੀ? ਤੂੰ ਪਾਈ ਵੀਡੀਓ, ਤੂੰ ਲਈ ਮੇਰਾ ਵੀਡੀਓ ਦੇ ਵਿੱਚ ਨਾਉ, ਤੈਨੂੰ ਉਸੇ ਟਾਈਮ ਦੱਸਾਂ ਵੀ ਚੈਨਲ ਕਿਵੇਂ ਬਣਦਾ ਹੁੰਦਾ। ਤੇਰਾ ਬਾਅਦ ਚ ਟਾਈਮ ਤੇਰਾ ਸਾਰਾ ਕੁਛ ਨਾ ਪੂਰਾ ਕਰਵਾ ਦੇਵਾਂ। ਐਵੇਂ ਹੀ ਨਹੀਂ ਪੰਗੇ ਲਈਦੇ ਹੁੰਦੇ। ਮੈਨੂੰ ਇੰਨੇ ਸਾਲ ਹੋ ਗਏ YouTube ਤੇ ਆਈ ਨੂੰ, ਮੈਂ ਕਦੇ ਕਿਸੇ ਨਾਲ ਕੁਛ ਵੀ ਨਹੀਂ ਸੀ ਕਿਸੇ ਨੂੰ ਕੁਛ ਕਿਹਾ, ਆਪਦੇ ਘਰ ਦੀਆਂ ਵੀਡੀਓ ਹੀ ਪਾਉਂਦੀ ਹੁੰਦੀ ਸੀ। ਜਦੋਂ ਲੋਕ ਆ ਕੇ ਸੂਈਆਂ ਮਾਰਦੇ ਆ, ਤੰਗ ਕਰਦੇ, ਫਿਰ ਬੋਲਣਾ ਹੀ ਪੈਂਦਾ। ਇੱਕ ਤੂੰ ਆ ਗਈ ਹੁਣ, ਹੋਰ ਥੋੜੇ ਨੇ, ਜਿਵੇਂ ਕਹਿੰਦੇ ਢੱਡਰੀਆਂ ਵਾਲਾ ਬਾਬਾ ਕਹਿੰਦਾ ਹੁੰਦਾ, ਪਹਿਲਾਂ 3600 ਬਥੇਰੇ ਭੌਂਕਦੇ ਆ, ਹੁਣ 3601 ਹੋ ਜਾਣਗੇ। ਹੁਣ 3601 ਆ ਤੂੰ। ਤੂੰ ਭੌਂਕੀ ਜਾ, ਤੂੰ ਕਰੀਂ ਕਮੈਂਟ ਹੁਣ ਆ ਕੇ। ਜਾਂ ਤਾਂ ਤੂੰ ਕਿਸੇ ਨੂੰ ਲੁੱਟਿਆ, ਠੀਕ ਆ, ਜਾਂ ਤੈਨੂੰ ਬਣਿਆ ਬਣਾਇਆ ਮਿਲ ਗਿਆ। ਤੈਨੂੰ ਜ਼ਿੰਦਗੀ ਦਾ ਸਟਰਗਲ ਹੀ ਨਹੀਂ ਪਤਾ ਵੀ ਕੀ ਚੀਜ਼ ਹੁੰਦੀ ਆ। ਵਾਹਿਗੁਰੂ ਸੱਚਾ ਪਾਤਸ਼ਾਹ ਜੇ ਕਿਤੇ ਨੇੜੇ ਤੇੜੇ ਸੁਣਦਾ ਨਾ ਮੇਰੀ, ਉਹ ਅੱਗ ਜਲਦੀ ਤੋਂ ਜਲਦੀ ਇਹਦੇ ਘਰੇ ਬਾੜੀ, ਬਾੜੀ ਵੀ ਇਹਨਾਂ ਦੋਨਾਂ ਮੀਆਂ ਬੀਬੀ ਦੇ ਵਿੱਚ, ਫਿਰ ਇਹਨੂੰ ਪਤਾ ਲੱਗੇ, ਕਿਉਂਕਿ ਦਰਾਣਾ ਜਠਾਣਾ ਤਾਂ ਹਰੇਕ ਦਾ ਹੀ ਬੁਰਾ ਹੁੰਦਾ। ਦਰਾਣਾ ਜਠਾਣਾ ਤਾਂ ਹਰੇਕ ਦਾ ਹੀ ਬੁਰਾ ਹੁੰਦਾ, ਤਾਂ ਹਰੇਕ ਹੀ ਅਗਲਾ ਕਹਿੰਦਾ ਮਿੱਟੀ ਦਾ ਵੀ ਬੁਰਾ। ਐਵੇਂ ਤਾਂ ਨਹੀਂ ਬੋਲੀਆਂ ਬਣੀਆਂ ਵੀ ਇਹ ਦਿਨ ਪਹਿਨਣ ਦੇ ਸੱਸਾਂ ਨਨਾਣਾਂ ਬੁਰੀਆਂ ਹੈ। ਇਹ ਅੱਜ ਦਾ ਨਹੀਂ ਚੱਲਿਆ ਹੁੰਦਾ, ਇਹ ਤਾਂ ਦੁਨੀਆ ਦਾ ਮੁੱਢ ਤੋਂ, ਜਦੋਂ ਤੋਂ ਦੁਨੀਆ ਸਾਜੀ ਗਈ ਉਦੋਂ ਦਾ ਹੀ ਸਾਰਾ ਕੁਛ ਆ, ਠੀਕ ਆ। ਤੂੰ ਕਹਿੰਦੀ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਤੇਰੇ ਪਿਓ ਦਾ? ਮੈਂ ਕੁਛ ਪਾਵਾਂ ਮੇਰੇ ਘਰ ਦਾ, ਮੈਂ ਰਿਚਾਰਜ ਕਰਾਉਣੀ ਆ। ਤੂੰ ਮੈਨੂੰ ਰਿਚਾਰਜ ਕਰਾ ਕੇ ਦਿੰਨੀ ਆ? ਤੂੰ ਮੈਨੂੰ ਫੋਨ ਲੈ ਕੇ ਦਿੱਤਾ? ਤੂੰ ਮੇਰੇ ਘਰ ਦਾ ਕੰਮ ਕਰਦੀ ਆ ਵੀ ਹਾਂ ਮੈਂ ਸੋਸ਼ਲ ਮੀਡੀਆ ਤੇ ਗਲਤ ਕੁਛ ਬੋਲਤਾ? ਜੇ ਕੋਈ ਗਲਤ ਕਮੈਂਟ ਕਰੋ, ਪਹਿਲੀ ਗੱਲ ਤਾਂ ਇੱਜ਼ਤ ਓਨਾ ਟਾਈਮ ਹੁੰਦੀ ਹੈ ਜਿੰਨਾ ਟਾਈਮ ਇੱਜ਼ਤ ਅਗਲਾ ਲੈਣ ਯੋਗ ਹੋਵੇ।
ਦੂਜੀ ਗੱਲ, ਮੈਂ ਕਿਸੇ ਨੂੰ ਬਹੁਤ ਪਹਿਲਾਂ, ਜੇ ਮੈਂ ਆਹੀ ਚੀਜ਼ ਪਹਿਲੇ ਦਿਨ ਤੋਂ ਹੀ ਪਾ ਦਿੰਦੀ, ਦੁਨੀਆ ਹੁਣ ਨੂੰ ਕਦੀ ਚੁੱਪ ਵੀ ਕਰ ਗਈ ਹੁੰਦੀ, ਨਾਲੇ ਮੈਨੂੰ YouTube ਤੋਂ ਵਧੀਆ ਪੈਸੇ ਆਉਂਦੇ। ਮੈਂ ਇੰਨੇ ਸਾਲ ਊਈਓ ਟੱਕਰਾਂ ਮਾਰੀ ਗਈ। ਅਕਲ ਨੂੰ ਹੱਥ ਮਾਰ ਲੈ, ਤੂੰ ਨਵੀਂ ਨਵੀਂ ਲੀਰ ਆ, ਹਾਲੇ ਕਿਤੇ ਉੜ ਕੇ ਕਿਸੇ ਟਾਹਣੀ ਦੇ ਨਾਲ ਲਟਕ, ਮੇਰੇ ਨਾਲ ਨਾ ਆ ਕੇ ਪੰਗੇ ਲੈ, ਠੀਕ ਆ? ਮੇਰੇ ਨਾਲ ਨਹੀਂ ਪੰਗੇ ਲੈਣੇ ਹੈਗੇ। ਤੈਨੂੰ ਕੀ ਪਤਾ ਮੇਰੇ ਬਾਰੇ, ਮੈਂ ਕਿੱਥੋਂ ਕਿੱਥੋਂ ਲੰਘ ਕੇ ਆਈ ਹਾਂ, ਕੀ ਕੀ ਮੈਂ ਜ਼ਿੰਦਗੀ ਦੇ ਵਿੱਚ ਸਟਰਗਲ ਕੀਤਾ। ਤੁਹਾਡੇ ਵਰਗੀਆਂ ਨਾਲ ਜੇ ਕਿਤੇ ਇਹੋ ਜਿਹਾ ਕੁਛ ਹੋ ਜਾਂਦਾ, ਹੁਣ ਨੂੰ ਕੱਦੀ ਜਵਾਕ ਗੋਦੀ ਲਾਉਂਦੀ, ਜਾ ਕੇ ਪੇਕੀ ਬਹਿ ਜਾਂਦੀ। ਮੈਂ ਪਹਿਲਾਂ ਵੀ ਇਹ ਗੱਲਾਂ ਦੋ ਤਿੰਨ ਵਾਰੀ ਵੀਡੀਓ ਦੇ ਵਿੱਚ ਕਹਿ ਤੀਆਂ। ਐਵੇਂ ਕਿਸੇ ਜਿਵੇਂ ਕਹਿੰਦੇ, ਮੈਂ ਤਾਂ ਪਹਿਲਾਂ ਹੀ ਬਹੁਤ ਦੁਖੀ ਆ, ਤੂੰ ਇੱਕ ਹੋਰ ਆ ਜਾ। ਹੁਣ ਤਾਂ ਵੈਸੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਦੁੱਖ ਤਾਂ ਮੈਂ ਤਾਂ ਆਪ ਦੀਆਂ ਨਹੀਂ ਬਿਮਾਰੀਆਂ ਛੁੱਟ ਗਈਆਂ। ਆਹ ਲੈ ਚੱਕ ਦਵਾਈਆਂ, ਆਹ ਲੈ ਚੱਕ। ਕਹਿੰਦੇ ਭੈਣੇ ਤੁਸੀਂ ਦਵਾਈ ਕਾਹਦੀ ਖਾਂਦੇ ਹੋ? ਦਵਾਈ ਕਾਹਦੀ ਖਾਣੀ ਆ, ਦੁਖੀ ਕੀਤਾ ਪਿਆ ਵਾਧੂ ਲੋਕਾਂ ਨੇ ਚਗਲਾਂ। ਓਏ ਮੂੰਹ ਚੱਕਣੀਆਂ ਆ ਜਾਣੀਆਂ। ਜੇ ਤੈਨੂੰ ਦੋ ਅੱਖਰ ਲਿਖਣੇ ਆਉਂਦੇ ਨੇ ਜਾਂ ਤੈਨੂੰ ਦੋ ਅੱਖਰ ਮਾੜਾ ਮੋਟਾ ਕਿਤੇ ਬੋਲਣਾ ਆਉਂਦਾ, ਆਪਦੇ ਆਪ ਨੂੰ ਬੱਧੇ ਕਿਉਂ ਨਹੀਂ ਵੀ ਤੈਨੂੰ ਸੋਸ਼ਲ ਮੀਡੀਆ ਚਲਾਉਣਾ? ਜੇ ਤੈਨੂੰ ਚਲਾਉਣਾ ਆਉਂਦਾ, ਫਿਰ ਤੇਰਾ ਵਾਚ ਟਾਈਮ ਤਾਂ ਪੂਰਾ ਨਹੀਂ ਹੋਇਆ। ਦੇਖ ਮੇਰੀ ਕੋਈ ਵੀ ਵੀਡੀਓ ਜਿਹਦੇ ਵਿੱਚ ਮੈਂ ਕਿਹਾ ਹੋਵੇ ਮੇਰਾ ਵਾਚ ਟਾਈਮ ਪੂਰਾ ਕਰਾ ਦੇ। ਕਿਸੇ ਦੇ ਚੈਨਲ ਤੇ ਜਾ ਕੇ ਮਿੰਨਤਾਂ ਕਰੀਆਂ ਹੋਣ ਵੀ ਹਾੜਾ ਆ ਜਾ ਮੇਰੀ ਲੈਬ ਤੇ ਆ ਜਾ, ਹਾੜਾ ਮੇਰੇ ਉੱਥੇ ਆ ਜਾ, ਹਾੜਾ ਮੇਰੇ ਉੱਥੇ ਆ ਜਾ। ਐਂ ਕਰ ਦਈਦਾ ਵਾਚ ਟਾਈਮ ਪੂਰਾ। ਅੱਛਾ, ਕਈ ਲੋਕ ਕਹਿੰਦੇ ਹੰਕਾਰੇ ਹੋਏ ਆ, ਫਲਾਣਾ ਧਮਕਾ ਧਮਕਾ, ਜੋ ਵੀ ਆ, ਆਪਦੇ ਹੱਕ ਦਾ ਖਾਂਦੇ ਆ, ਨਾ ਕਿਸੇ ਤੋਂ ਦੱਬਿਆ ਨਾ ਖੋਇਆ। ਬਥੇਰੇ ਥਾਂ ਤੇ ਆਪਦੇ ਹੱਕ ਛੱਡ ਤੇ, ਬਥੇਰੇ ਥਾਵਾਂ ਤੇ ਹੱਕ ਛੱਡ ਤੇ ਆਪਦੇ। ਤੂੰ ਆਪਦੇ ਫੋਨ 'ਚ, ਪਹਿਲੀ ਗੱਲ ਤਾਂ ਫੋਨ ਆਪਦੀ ਪ੍ਰੋਪਰਟੀ ਆ, ਠੀਕ ਆ? ਮੇਰੇ ਫੋਨ ਦੇ ਵਿੱਚ ਕਿਵੇਂ ਆਜੂ ਕਿਸੇ ਦੀ ਵੀਡੀਓ? ਨਹੀਂ ਮੈਂ ਦੇਖਦੀ। ਉਹੀ ਪੰਗੇ ਲੈਣੀ ਆ। ਜੇ ਹੁਣ ਤੂੰ ਆ ਕੇ ਕਮੈਂਟ, ਪਹਿਲਾਂ ਇੱਕ ਦਿਨ ਹੋਰ ਕਿਸੇ ਦੀ ਵੀਡੀਓ ਤੇ ਕਹਿੰਦੀ ਮੈਨੂੰ ਤਾਂ ਕਹਿੰਦੀ ਇਹ ਜਨਾਨੀ ਲੜਾਕੀ ਜਿਹੀ ਲੱਗਦੀ ਆ। ਨਾ ਮੈਂ ਤੇਰੀ ਭੈਣ ਆ, ਨਾ ਮੈਂ ਤੇਰੀ ਨਣਦ ਆ, ਨਾ ਮੈਂ ਤੇਰੀ ਦਰਾਣੀ ਆ, ਨਾ ਮੈਂ ਤੇਰੀ ਜਠਾਣੀ ਆ, ਨਾ ਤੇਰੀ ਮਾਂ, ਨਾ ਤੇਰੀ ਸੱਸ ਆ। ਦੱਸ ਤੈਨੂੰ ਕੀ ਤਕਲੀਫ ਆ ਮੇਰੇ ਤੋਂ? ਠੀਕ ਹੈ, ਆਪਦੀ ਔਕਾਤ 'ਚ ਰਹੀਦਾ ਹੁੰਦਾ, ਕਦੇ ਵੀ ਆਪਦੇ ਦਾਇਰੇ ਤੋਂ ਬਾਹਰ ਨਹੀਂ ਜਾਈਦਾ ਹੁੰਦਾ। ਜਦੋਂ ਮੈਂ ਤੈਨੂੰ ਉਦਣ ਨਹੀਂ ਕੁਛ ਕਿਹਾ, ਫਿਰ ਤੂੰ ਮੇਰੀ ਵੀਡੀਓ ਤੇ ਆ ਕੇ ਕਮੈਂਟ ਕਰਦੀ ਆ। ਮੈਂ ਤੈਨੂੰ ਇੰਨੀ ਨਹੀਂ ਸਮਝ ਲੱਗਦੀ, ਮੈਂ ਤੈਨੂੰ ਕਦੇ ਹਾਰਟ ਦਊਂ, ਕਦੇ ਨਹੀਂ ਦਊਂ। ਮੈਂ ਸਾਰੇ ਲੋਕਾਂ ਨੂੰ ਰਿਪਲਾਈ ਕਰ ਦੂੰ, ਮੈਂ ਤੈਨੂੰ ਛੱਡ ਦਿੰਦੀ ਹੁੰਦੀ ਆ ਵੀ ਛੱਡ ਪਰੇ, ਮੈਨੂੰ ਇਹ ਵਧੀਆ ਨਹੀਂ ਲੱਗਦੀ ਹੈਗੀ। ਜਿਹੜਾ ਬੰਦਾ ਜਿਵੇਂ ਕਹਿੰਦੇ ਜੋ ਸਾਡੇ ਬਾਰੇ ਮਾੜਾ ਸੋਚਦੇ ਨੇ, ਉਹ ਸਾਡੇ ਸਾਲੇ ਲੱਗਦੇ ਆ, ਹੈਂ? ਨਹੀਂ ਤੰਗ ਕਰੀਦਾ ਹੁੰਦਾ। ਜਦੋਂ ਕੋਈ ਵੀ ਬੰਦਾ ਆਪਦੀ ਮਿਹਨਤ ਕਰਕੇ ਖੜਾ ਹੁੰਦਾ ਨਾ, ਉਹ ਲੋਕਾਂ ਨੂੰ ਬੁਰਾ ਹੀ ਲੱਗਦਾ ਹੁੰਦਾ।
ਹੁਣ ਤੈਨੂੰ ਮੈਂ ਤੇਰੀ ਕੁਛ ਲੱਗਦੀ ਹੋਈ ਨਹੀਂ, ਦੂਰ ਦੂਰ ਤੱਕ ਮੈਂ ਤੇਰੀ ਕੁਛ ਲੱਗਦੀ ਨਹੀਂ ਹੈਗੀ। ਖਬਰ ਹੈ ਤੂੰ ਕਿੱਥੇ ਦੀ ਚਗਲ ਹੈਗੀ, ਕਿੱਥੇ ਦੀ ਨਹੀਂ ਹੈਗੀ। ਉਹੀ ਤੂੰ ਆ ਕੇ ਮੇਰੇ ਤੋਂ ਜਿਵੇਂ ਕਹਿੰਦੇ ਆ ਸੋਹਣਾ ਪ੍ਰਸ਼ਾਦ ਲੈ ਲਿਆ। ਵਾਧੂ ਐਵੇਂ। ਅੱਖ ਖੁੱਲਦੀ ਸਾਰ ਮੈਂ ਫੋਨ ਚੱਕਿਆ, ਫੋਨ ਤੇ ਦੇਖਿਆ ਸਕਰੀਨ ਤੇ ਕਮੈਂਟ ਐਡਾ ਬੜਾ ਛਾਪ ਕੇ ਗਈ। ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਤਾਂ ਉੱਠਦੀ ਬਹਿੰਦੀ ਅਰਦਾਸ ਕਰੂੰ। ਮੈਂ ਤਾਂ ਰੋਜ਼ ਕਹਿੰਦੀ ਹਾਂ, ਜਿਹੜਾ ਕੋਈ ਮੇਰੇ ਨਾਲ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਦਾ ਭਰ ਕੇ ਬੇੜਾ ਡੁੱਬ ਜੇ, ਤੇਰਾ ਵੀ ਡੁੱਬ ਜੇ, ਹੁਣ ਤੂੰ ਵੀ ਵਿੱਚੇ ਆਏਂਗੀ ਉਹਨਾਂ 'ਚ। ਮੈਂ ਤਾਂ ਰੋਜ਼ ਕਹਿੰਦੀ ਆ, ਅੱਲਾ ਅੱਲਾ ਕਰਦਾ ਫਿਰੇ ਜਿਹੜਾ ਕੋਈ ਮੇਰੇ ਨਾਲ ਕਰੇ। ਹੁਣ 3600 ਪਹਿਲਾਂ ਸੀਗੇ, ਹੁਣ 3601 ਤੂੰ ਆ। ਅਕਲ ਨੂੰ ਹੱਥ ਮਾਰ ਲੈ, ਜੇ ਟਿਕਣਾ ਟਿਕ ਜਾ, ਨਹੀਂ ਇਦੂੰ ਬਾਅਦ ਤੇ ਮੈਨੂੰ ਹੋਰ ਵੀ ਸਬਕ ਬਥੇਰੇ ਦੇਣੇ ਆਉਂਦੇ ਆ। ਘਰ ਘਰ ਅੱਗ ਆ, ਘਰ ਘਰ ਅੱਗ ਆ। ਆਪਦੇ ਘਰ ਵੱਲ ਦੇਖ ਲੈ ਤੂੰ। ਮੂੰਹ ਧੋਤਾ ਨਹੀਂ, ਬੂਥਾ ਚੱਕ ਕੇ ਲੱਗ ਜਾਣਗੀਆਂ ਇੱਧਰ ਨੂੰ ਆ ਕੇ ਕਮੈਂਟ ਕਰਨ। ਬਥੇਰਾ ਪਿਆਰ ਨਾਲ ਸਮਝਾ ਲਿਆ, ਦੁਨੀਆ ਸਮਝਦੀ ਨਹੀਂ। ਬਥੇਰਾ ਮੈਂ ਪਿਆਰ ਨਾਲ ਬਥੇਰੀਆਂ ਵੀਡੀਓ ਪਾ ਲਈਆਂ ਪਿਆਰ ਨਾਲ, ਦੁਨੀਆ ਸਮਝਦੀ ਹੈ? ਇਹ ਦੁਨੀਆ ਵੀ ਡਾਂਗ ਵਾਲੇ ਦੀ ਹੋਈ ਆ। ਤੁਹਾਨੂੰ ਦੱਸਾਂ ਸਿੱਧੀ ਜਿਹੀ ਗੱਲ, ਤਾਂ ਹੀ ਤੇਰੇ ਵਰਗੀ ਫਿਰ ਹਾੜੇ ਕੱਢਦੀ ਫਿਰੀ ਜਾਂਦੀ ਆ।